ਕਹਿੰਦੇ ਨੇ ਕਿ ਇਸ਼ਕ ਅੰਨ੍ਹਾ ਹੁੰਦਾ ਹੈ। ਇਹ ਜਾਤ ਪਾਤ, ਉਮਰ, ਊਚ ਨੀਚ, ਗਰੀਬੀ ਅਮੀਰੀ ਕੁਝ ਵੀ ਨਹੀਂ ਦੇਖਦਾ। ਇਹ ਠੀਕ ਹੈ, ਇਹ ਚੱਲ ਸਕਦਾ ਹੈ, ਪਰ ਜਦੋਂ ਫਿਰ ਇਹ ਰਿਸ਼ਤਿਆਂ ਨੂੰ ਤਾਰ-ਤਾਰ ਕਰਦਾ ਹੈ ਤਾਂ ਉੱਥੇ ਸਮਾਜ ਨੂੰ ਬੜਾ ਧੱਕਾ ਲੱਗਦਾ ਹੈ, ਕਿਉਂਕਿ ਰਿਸ਼ਤੇ ਬੜੇ ਪਵਿੱਤਰ ਹੁੰਦੇ ਆ। ਜਦੋਂ ਇਹਨਾਂ ਨੂੰ ਤਾਰ-ਤਾਰ ਕੀਤਾ ਜਾਂਦਾ ਤਾਂ ਦੂਜੇ ਜੋ ਲੋਕ ਹੁੰਦੇ ਆ, ਉਹ ਵੀ ਉਹ ਰਿਸ਼ਤਿਆਂ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖਣ ਲੱਗ ਜਾਂਦੇ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉੱਥੇ ਵੀ ਬੜਾ ਨੇੜੇ ਦਾ ਰਿਸ਼ਤਾ ਇਸ ਇਸ਼ਕ ਵੱਲੋਂ ਤਾਰ-ਤਾਰ ਕੀਤਾ ਗਿਆ। ਜਦੋਂ ਤੁਸੀਂ ਇਹ ਘਟਨਾ ਸੁਣੋਗੇ, ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਐਦਾਂ ਕਿਵੇਂ ਹੋ ਸਕਦਾ ਹੈ, ਕਿਉਂਕਿ ਇੱਥੇ ਇਕੱਲਾ ਰਿਸ਼ਤਾ ਹੀ ਤਾਰ-ਤਾਰ ਨਹੀਂ ਹੋਇਆ, ਸਗੋਂ ਇੱਕ ਬੇਕਸੂਰ ਦਾ ਕਤਲ ਵੀ ਹੋਇਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਬਿਹਾਰ ਦਾ ਔਰੰਗਾਬਾਦ, ਇੱਥੋਂ ਦਾ ਰਹਿਣ ਵਾਲਾ 27 ਸਾਲਾ ਪ੍ਰਿਆਂਸ਼ੂ, ਜਿਸ ਦਾ ਵਿਆਹ ਹੁੰਦਾ ਹੈ 1 ਮਈ 2025 ਨੂੰ ਗੁਰਜਾ ਸਿੰਘ ਦੇ ਨਾਲ, ਗੁੰਜਨ ਦੇ ਨਾਲ। ਜ਼ਿੰਦਗੀ ਠੀਕ ਚੱਲ ਰਹੀ ਸੀ। 24 ਜੂਨ 2025 ਨੂੰ ਪ੍ਰਿਆਂਸ਼ੂ ਆਪਣੇ ਇੱਕ ਰਿਸ਼ਤੇਦਾਰ ਤੋਂ ਮਿਲ ਕੇ ਉਸ ਤੋਂ ਬਾਅਦ ਆਪਣੇ ਘਰ ਆ ਰਿਹਾ ਸੀ। ਰਾਤ ਦਾ ਸਮਾਂ ਸੀ ਤੇ ਉਸ ਨੂੰ ਪਿੰਡ ਦੇ ਵਿੱਚੋਂ ਦੋ ਮੁੰਡੇ ਬਾਈਕ ਤੇ ਸਟੇਸ਼ਨ ਤੋਂ ਲੈਣ ਜਾਂਦੇ ਨੇ, ਪਰ ਪ੍ਰਿਆਂਸ਼ੂ ਦੇ ਉੱਤੇ ਦੋ ਬੰਦਿਆਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਚਾਰ ਗੋਲੀਆਂ। ਚਾਰ ਗੋਲੀਆਂ ਦੇ ਵਿੱਚੋਂ ਦੋ ਗੋਲੀਆਂ ਪ੍ਰਿਆਂਸ਼ੂ ਦੇ ਵੱਜਦੀਆਂ ਨੇ। ਹੁਣ ਪ੍ਰਿਆਂਸ਼ੂ ਨੂੰ ਜ਼ਖਮੀ ਹਾਲਤ ਦੇ ਵਿੱਚ ਜੋ ਉਹ ਦੋ ਮੁੰਡੇ ਸਟੇਸ਼ਨ ਤੋਂ ਲੈਣ ਗਏ ਸੀ, ਉਹ ਹਸਪਤਾਲ ਲੈ ਜਾਂਦੇ ਨੇ ਤੇ ਉੱਥੇ ਜਾ ਕੇ ਪ੍ਰਿਆਂਸ਼ੂ ਦੀ ਮੌਤ ਹੋ ਜਾਂਦੀ ਹੈ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਸੋਚ ਰਹੀ ਸੀ ਕਿ ਆਖਰ ਪ੍ਰਿਆਂਸ਼ੂ ਦੇ ਉੱਤੇ ਕਿਸ ਨੇ ਗੋਲੀਆਂ ਚਲਾਈਆਂ, ਕਿਸ ਨੇ ਉਸ ਦੀ ਹੱਤਿਆ ਕੀਤੀ। ਸਭ ਤੋਂ ਪਹਿਲਾ ਸ਼ੱਕ ਤਾਂ ਪੁਲਿਸ ਦਾ ਉਹਨਾਂ ਦੋਨਾਂ ਮੁੰਡਿਆਂ ਉੱਤੇ ਹੀ ਜਾਂਦਾ ਹੈ ਕਿ ਸ਼ਾਇਦ ਇਹਨਾਂ ਨੇ ਹੀ ਪ੍ਰਿਆਂਸ਼ੂ ਦਾ ਕਤਲ ਕੀਤਾ ਹੈ। ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈਤਾ ਜਾਂਦਾ ਹੈ, ਬੜੀ ਬਰੀਕੀ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ। ਪੁੱਛਗਿੱਛ ਹੁੰਦੀ ਹੈ, ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ, ਪਰਿਵਾਰ ਵਾਲਿਆਂ ਨਾਲ ਗੱਲ ਕੀਤੀ ਜਾਂਦੀ ਹੈ ਕਿ ਤੁਹਾਡੀ ਕਿਸੇ ਨਾਲ ਕੋਈ ਦੁਸ਼ਮਣੀ ਹੋਵੇ, ਤਾਂ ਪਰਿਵਾਰ ਵਾਲੇ ਕਹਿੰਦੇ ਆ ਕਿ ਸਾਡੀ ਕਿਸੇ ਨਾਲ ਕੋਈ ਵੀ ਦੁਸ਼ਮਣੀ ਨਹੀਂ, ਸਾਡਾ ਕਿਸੇ ਨਾਲ ਕੋਈ ਵੀ ਝਗੜਾ ਨਹੀਂ। ਤਾਂ ਪੁਲਿਸ ਸੋਚ ਰਹੀ ਸੀ ਕਿ ਆਖਰ ਫਿਰ ਪ੍ਰਿਆਂਸ਼ੂ ਦੀ ਮੌਤ ਕਿਵੇਂ ਹੋ ਸਕਦੀ ਹੈ, ਉਸ ਦਾ ਕਤਲ ਕੋਈ ਕਿਉਂ ਕਰ ਸਕਦਾ ਹੈਗਾ। ਉਸ ਤੋਂ ਬਾਅਦ ਹੁਣ ਪੁਲਿਸ ਪ੍ਰਿਆਂਸ਼ੂ ਦੀ ਫੋਨ ਦੀ ਕਾਲ ਡਿਟੇਲ ਕਢਵਾਉਂਦੀ ਹੈ। ਉਸ ਵਿੱਚ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਉਸ ਦੀ ਪਤਨੀ ਹੁੰਦੀ ਹੈ ਗੁੰਜਨ, ਉਸ ਨੇ ਕਈ ਵਾਰ ਪ੍ਰਿਆਂਸ਼ੂ ਦੇ ਫੋਨ ਤੇ ਫੋਨ ਕੀਤਾ ਹੁੰਦਾ ਹੈ।
ਪੁਲਿਸ ਨੂੰ ਪਤਾ ਲੱਗਦਾ ਕਿ ਉਹ ਪ੍ਰਿਆਂਸ਼ੂ ਜਦੋਂ ਆਪਣੀ ਰਿਸ਼ਤੇਦਾਰੀ ਦੇ ਵਿੱਚੋਂ ਘਰ ਵਾਪਸ ਆ ਰਿਹਾ ਸੀ ਤਾਂ ਉਹ ਆਪਣੀ ਪਤਨੀ ਦੇ ਕੰਟੈਕਟ ਦੇ ਵਿੱਚ ਸੀ। ਫਿਰ ਹੁਣ ਜੋ ਪੁਲਿਸ ਹੁੰਦੀ ਆ, ਉਹ ਪ੍ਰਿਆਂਸ਼ੂ ਦੀ ਪਤਨੀ ਗੁੰਜਨ ਦੀ ਕਾਲ ਡਿਟੇਲ ਕਢਵਾਉਂਦੀ ਹੈ। ਉਸ ਦੇ ਵਿੱਚ ਪੁਲਿਸ ਨੂੰ ਇੱਕ ਨੰਬਰ ਸ਼ੱਕੀ ਦਿਖਾਈ ਦਿੰਦਾ ਹੈ, ਜਿਸ ਉੱਤੇ ਗੁੰਜਨ ਦੀ ਤਕਰੀਬਨ 50 ਵਾਰ ਗੱਲ ਹੋਈ ਸੀ। ਪੁਲਿਸ ਸ਼ੱਕ ਦੇ ਆਧਾਰ ਤੇ ਗੁੰਜਨ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ। ਇਸ ਨੂੰ ਕਹਿੰਦੀ ਹੈ ਕਿ ਤੂੰ ਆਪਣਾ ਫੋਨ ਸਾਨੂੰ ਦੇ, ਪਰ ਗੁੰਜਨ ਫੋਨ ਦੇਣ ਤੋਂ ਆਨਾਕਾਨੀ ਕਰਦੀ ਹੈ। ਤੇ ਹੁਣ ਇਹੀ ਗੱਲ ਪੁਲਿਸ ਦਾ ਸ਼ੱਕ ਗੁੰਜਨ ਦੇ ਉੱਤੇ ਹੋਰ ਵਧਾ ਦਿੰਦੀ ਹੈ। ਹੁਣ ਪੁਲਿਸ ਗੁੰਜਨ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਉਸ ਤੋਂ ਬਾਅਦ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਆ, ਉਸ ਨੇ ਤਾਂ ਪੁਲਿਸ ਦੇ ਪੈਰਾਂ ਹੇਠੋਂ ਵੀ ਜ਼ਮੀਨ ਕੱਢ ਦਿੱਤੀ। ਗੁੰਜਨ ਦੱਸਦੀ ਹੈ ਕਿ ਮੈਂ ਆਪਣੇ ਫੁੱਫੜ ਜੀਵਨ ਸਿੰਘ ਦੇ ਘਰ ਰਹਿੰਦੀ ਸੀ, ਉੱਥੇ ਪੜ੍ਹਦੀ ਸੀ ਆਪਣੀ ਜਾਣੀ ਭੂਆ ਦੇ ਕੋਲ। ਹੁਣ ਜਦੋਂ ਇਹ ਉੱਥੇ ਪੜ੍ਹਦੀ ਸੀ ਤਾਂ ਇਸ ਦੀਆਂ ਨਜ਼ਦੀਕੀਆਂ ਆਪਣੇ ਫੁੱਫੜ ਦੇ ਨਾਲ ਹੋ ਜਾਂਦੀਆਂ ਨੇ ਤੇ ਇਹਨਾਂ ਦੇ ਵਿੱਚ ਪਿਆਰ ਹੋ ਜਾਂਦਾ ਹੈ। ਪਿਆਰ ਹੋਣ ਤੋਂ ਬਾਅਦ ਇਹ ਇੱਕ ਦੂਜੇ ਦੇ ਨਾਲ ਸੰਬੰਧ ਵੀ ਬਣਾਉਣ ਲੱਗਦੇ ਨੇ ਘਰ ਦੇ ਵਿੱਚ ਹੀ। ਇਹ ਸਭ ਕੁਝ ਚੱਲਦਾ ਰਹਿੰਦਾ ਹੈ। ਇਹ ਜੋ ਗੱਲ 15 ਸਾਲ ਤੱਕ ਚੱਲਦੀ ਰਹਿੰਦੀ ਹੈ, ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਇੱਥੋਂ ਤੱਕ ਕਿ ਭੂਆ ਨੂੰ ਵੀ ਇਹਨਾਂ ਉੱਪਰ ਸ਼ੱਕ ਨਹੀਂ ਹੁੰਦਾ, ਕਿਉਂਕਿ ਰਿਸ਼ਤਾ ਹੀ ਬੜਾ ਨਜ਼ਦੀਕੀ ਦਾ ਸੀ, ਇੱਕ ਪਿਓ ਧੀ ਵਾਲਾ ਰਿਸ਼ਤਾ ਆਪਾਂ ਕਹਿ ਸਕਦੇ ਹਾਂ। ਇੰਨੇ ਨਜ਼ਦੀਕੀ ਦੇ ਰਿਸ਼ਤੇ ਉੱਤੇ ਕੋਈ ਵੀ ਸ਼ੱਕ ਨਹੀਂ ਕਰਦਾ। ਭੂਆ ਨੂੰ ਵੀ ਇਹਨਾਂ ਉੱਪਰ ਕਦੇ ਸ਼ੱਕ ਨਹੀਂ ਹੋਇਆ। ਪਰ ਅਪ੍ਰੈਲ 2025 ਦੇ ਵਿੱਚ ਭੂਆ ਨੇ ਜਦੋਂ ਇਹਨਾਂ ਦੋਨਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਿਆ ਤਾਂ ਭੂਆ ਦੇ ਹੋਸ਼ ਉੱਡ ਜਾਂਦੇ ਨੇ। ਉਸ ਨੂੰ ਲੱਗਦਾ ਕਿ ਇਹ ਕੀ ਹੋ ਗਿਆ। ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਦਾ ਤਾਂ ਉਸ ਨੇ ਕੁਝ ਸੋਚਿਆ ਵੀ ਨਹੀਂ ਸੀ, ਕਿਉਂਕਿ ਗੁੰਜਨ ਦੀ ਉਮਰ ਲਗਭਗ 27 ਸਾਲ ਸੀ, ਪਰ ਜੋ ਉਸ ਦਾ ਫੁੱਫੜ ਜੀਵਨ ਸਿੰਘ ਸੀ, ਉਸ ਦੀ ਉਮਰ ਲਗਭਗ 60 ਸਾਲ ਸੀ। ਕੋਈ ਸੋਚ ਵੀ ਨਹੀਂ ਸਕਦਾ ਸੀ ਤੇ ਭੂਆ ਨੇ ਵੀ ਇਹ ਗੱਲ ਨਹੀਂ ਸੋਚੀ ਸੀ। ਪਰ ਭੂਆ ਦੇ ਅੱਗੇ ਜੋ ਮੰਜ਼ਰ ਸੀ, ਜੋ ਸੀਨ ਸੀ, ਉਹ ਦੇਖ ਕੇ ਭੂਆ ਦੇ ਹੋਸ਼ ਉੱਡ ਜਾਂਦੇ ਨੇ। ਭੂਆ ਹੁਣ ਰੌਲਾ ਪਾਉਂਦੀ ਹੈ, ਝਗੜਾ ਕਰਦੀ ਹੈ ਤੇ ਆਪਣੇ ਭਰਾ ਨੂੰ ਦੱਸਦੀ ਹੈ ਕਿ ਆਹ ਗੱਲ ਹੈ। ਤਾਂ ਫਿਰ ਜੋ ਗੁੰਜਨ ਦਾ ਪਿਤਾ ਹੁੰਦਾ, ਉਹ ਹੁਣ ਮੁੰਡੇ ਦੀ ਤਲਾਸ਼ ਕਰਦਾ ਹੈ ਕਿ ਗੁੰਜਨ ਦੀ ਜਲਦੀ ਤੋਂ ਜਲਦੀ ਮੈਰਿਜ ਕਰ ਦਿੱਤੀ ਜਾਵੇ। ਤਾਂ ਫਿਰ ਪ੍ਰਿਆਂਸ਼ੂ ਦੇ ਨਾਲ ਗੁੰਜਨ ਦੀ ਮੈਰਿਜ ਕਰ ਦਿੱਤੀ ਜਾਂਦੀ ਹੈ। ਪਰ ਗੁੰਜਨ ਇਸ ਗੱਲ ਤੋਂ ਖੁਸ਼ ਨਹੀਂ ਸੀ, ਉਹ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਇਹ ਵੀ ਪਤਾ ਲੱਗਿਆ ਕਿ ਜੋ ਗੁੰਜਨ ਦਾ ਫੁੱਫੜ ਹੈ, ਉਸ ਨੇ ਪਹਿਲਾਂ ਵੀ ਗੁੰਜਨ ਦੇ 2-3 ਰਿਸ਼ਤੇ ਤੜਵਾ ਦਿੱਤੇ ਸੀ। ਪਰ ਹੁਣ ਜਦੋਂ ਗੁੰਜਨ ਅਤੇ ਉਸ ਦੇ ਫੁੱਫੜ ਦੇ ਵਿੱਚ ਜੋ ਨਜਾਇਜ਼ ਸੰਬੰਧ ਸੀ ਉਹਨਾਂ ਦਾ ਪਤਾ ਲੱਗਦਾ ਹੈ, ਤਾਂ ਫਿਰ ਗੁੰਜਨ ਦਾ ਪਿਤਾ ਕਹਿੰਦਾ ਕਿ ਮੈਂ ਇਸ ਦਾ ਵਿਆਹ ਕਰ ਦੇਵਾਂਗਾ। ਹੁਣ ਫਿਰ ਗੁੰਜਨ ਦੀ ਮਰਜ਼ੀ ਤੋਂ ਬਗੈਰ ਪ੍ਰਿਆਂਸ਼ੂ ਦੇ ਨਾਲ ਗੁੰਜਨ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਪ੍ਰਿਆਂਸ਼ੂ ਵੀ ਚੰਗੀ ਫੈਮਿਲੀ ਦੇ ਵਿੱਚੋਂ ਸੀ, 60-65 ਵਿੱਘੇ ਇਸ ਕੋਲ ਜ਼ਮੀਨ ਸੀ ਤੇ ਜੋ ਫੁੱਫੜ ਸੀ ਉਹ ਵੀ ਚੰਗਾ ਕਾਰੋਬਾਰੀ ਸੀ। ਪਰ ਜੋ ਗੁੰਜਨ ਸੀ ਉਹ ਤਾਂ ਆਪਣੇ ਫੁੱਫੜ ਦੇ ਨਾਲ ਹੀ ਰਹਿਣਾ ਚਾਹੁੰਦੀ ਸੀ, ਉਸ ਦੇ ਨਾਲ ਹੀ ਰਿਸ਼ਤਾ ਰੱਖਣਾ ਚਾਹੁੰਦੀ ਸੀ। ਪ੍ਰਿਆਂਸ਼ੂ ਦੇ ਨਾਲ ਗੁੰਜਨ ਦਾ ਵਿਆਹ ਤਾਂ ਹੋ ਜਾਂਦਾ ਮਈ ਦੇ ਵਿੱਚ, ਪਰ ਗੁੰਜਨ ਜਿਸ ਦਿਨ ਵਿਆਹ ਹੁੰਦਾ ਉਸ ਦਿਨ ਹੀ ਸੋਚਦੀ ਹੈ ਕਿ ਪ੍ਰਿਆਂਸ਼ੂ ਨੂੰ ਮੌਤ ਦੇ ਘਾਟ ਉਤਾਰ ਦੇਵਾਂਗੇ, ਕਿਉਂਕਿ ਉਹ ਤਾਂ ਆਪਣੇ 60 ਸਾਲਾ ਫੁੱਫੜ ਦੇ ਨਾਲ ਹੀ ਰਿਸ਼ਤਾ ਰੱਖਣਾ ਚਾਹੁੰਦੀ ਸੀ। ਹੁਣ ਵਿਆਹ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਵੀ ਗੁੰਜਨ ਨੇ ਦੱਸਿਆ ਕਿ ਉਹ ਆਪਣੇ ਫੁੱਫੜ ਨੂੰ ਮਿਲਦੀ ਹੈ, ਕਦੇ ਫੁੱਫੜ ਘਰ ਆ ਜਾਂਦਾ ਹੈ ਤੇ ਕਦੇ ਉਹ ਫੁੱਫੜ ਦੇ ਕੋਲ ਚਲੀ ਜਾਂਦੀ ਹੈ, ਜਾਣੀ ਉਹ ਫੁੱਫੜ ਦੇ ਕੰਟੈਕਟ ਵਿੱਚ ਹੀ ਸੀ। ਹੁਣ ਇਹ ਸੋਚਦੇ ਨੇ ਕਿ ਕਿਸ ਤਰ੍ਹਾਂ ਜੋ ਪ੍ਰਿਆਂਸ਼ੂ ਆ ਉਸ ਨੂੰ ਰਸਤੇ ਦੇ ਵਿੱਚੋਂ ਹਟਾਇਆ ਜਾਵੇ। ਉਸ ਤੋਂ ਬਾਅਦ ਇਹ ਝਾਰਖੰਡ ਤੋਂ ਦੋ ਸ਼ੂਟਰ ਹਾਇਰ ਕਰਦੇ ਨੇ, ਜੈ ਸ਼ੰਕਰ ਅਤੇ ਮੁਕੇਸ਼। ਦੋਨਾਂ ਨੂੰ ਹਾਇਰ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਪ੍ਰਿਆਂਸ਼ੂ ਦਾ ਕਤਲ ਕਰਨਾ ਹੈ। ਤੇ ਫਿਰ 24 ਜੂਨ 2025 ਨੂੰ ਜਦੋਂ ਪ੍ਰਿਆਂਸ਼ੂ ਆਪਣੀ ਰਿਸ਼ਤੇਦਾਰੀ ਦੇ ਵਿੱਚੋਂ ਘਰ ਆ ਰਿਹਾ ਸੀ ਤਾਂ ਰੇਲਵੇ ਸਟੇਸ਼ਨ ਦੇ ਕੋਲ ਹੀ ਇਸ ਉੱਪਰ ਸ਼ੂਟਰਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਤੇ ਇਸ ਬੇਕਸੂਰ ਬੰਦੇ ਦਾ, ਜਿਸ ਨੂੰ ਕੁਝ ਵੀ ਨਹੀਂ ਪਤਾ ਸੀ, ਇਸ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਇਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪੁਲਿਸ ਵੱਲੋਂ ਇਸ ਕੇਸ ਵਿੱਚ ਤਿੰਨ ਜਾਣਿਆਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ, ਜਿਸ ਵਿੱਚ ਜੈ ਸ਼ੰਕਰ ਅਤੇ ਮੁਕੇਸ਼, ਜੋ ਕਿ ਦੋਨੋਂ ਸ਼ੂਟਰ ਸਨ, ਉਹਨਾਂ ਨੂੰ ਅਤੇ ਗੁਰਜਾ ਸਿੰਘ ਗੁੰਜਨ ਨੂੰ, ਤਿੰਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ। ਪਰ ਜੋ ਜੀਵਨ ਸਿੰਘ ਹੈ ਉਹ ਹਜੇ ਫਰਾਰ ਹੈ ਤੇ ਉਸ ਦੀ ਗ੍ਰਿਫਤਾਰੀ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਵਿੱਚ ਕੀ ਹੁੰਦਾ ਹੈ। ਜਦੋਂ ਇਹ ਕੇਸ ਅਦਾਲਤ ਦੇ ਵਿੱਚ ਜਾਵੇਗਾ ਤਾਂ ਇਹਨਾਂ ਨੂੰ ਅਦਾਲਤ ਵੱਲੋਂ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ। ਕਿਵੇਂ ਇੱਕ ਭਤੀਜੀ ਆਪਣੇ ਫੁੱਫੜ ਦੇ ਪਿਆਰ ਦੇ ਵਿੱਚ ਪੈ ਜਾਂਦੀ ਹੈ। 15 ਸਾਲ ਇਹਨਾਂ ਦਾ ਪਿਆਰ ਚੱਲਦਾ ਹੈ। ਫੁੱਫੜ 60 ਸਾਲਾਂ ਦਾ, ਭਤੀਜੀ 27 ਸਾਲਾਂ ਦੀ, ਜਾਣੀ ਫੁੱਫੜ ਦੀ ਉਮਰ ਦੁੱਗਣੇ ਤੋਂ ਵੀ ਵੱਧ। ਪਰ ਇਹ ਇਹੋ ਜਿਹਾ ਅੰਨ੍ਹਾ ਇਸ਼ਕ ਸੀ ਜਿਸ ਨੇ ਰਿਸ਼ਤੇ ਵੀ ਤਾਰ-ਤਾਰ ਕਰ ਦਿੱਤੇ ਤੇ ਉਮਰਾਂ ਦਾ ਵੀ ਲਿਹਾਜ਼ ਨਹੀਂ ਕੀਤਾ। ਤੇ ਆਖਰ ਇਸ ਦਾ ਅੰਜਾਮ ਇਹ ਹੋਇਆ ਕਿ ਇੱਕ ਬੇਕਸੂਰ ਬੰਦੇ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ। ਤੇ ਹੁਣ ਜੋ ਇਹ ਚਾਰੇ ਮੁਜਰਮ ਨੇ, ਇਹਨਾਂ ਦੀ ਵੀ ਜ਼ਿੰਦਗੀ ਬਰਬਾਦ ਹੈ, ਕਿਉਂਕਿ ਇਹਨਾਂ ਦਾ ਆਉਣ ਵਾਲਾ ਸਮਾਂ ਵੀ ਜੇਲ੍ਹ ਦੇ ਵਿੱਚ ਹੀ ਕੱਟੇਗਾ। ਪਰ ਇਸ ਕੇਸ ਦੇ ਵਿੱਚ ਸਭ ਤੋਂ ਅਫਸੋਸਜਨਕ ਗੱਲ ਇਹ ਰਹੀ ਕਿ ਜੋ ਪ੍ਰਿਆਂਸ਼ੂ ਆ, ਉਸ ਦਾ ਕੋਈ ਵੀ ਕਸੂਰ ਨਹੀਂ ਸੀ, ਉਸ ਨੂੰ ਕੁਝ ਵੀ ਪਤਾ ਨਹੀਂ ਸੀ, ਜਿਸ ਦਾ ਕਤਲ ਕਰ ਦਿੱਤਾ ਗਿਆ।
ਗੁੰਜਨ ਦਾ ਵਿਆਹ ਪਿਤਾ ਨੇ ਉਸ ਦੀ ਮਰਜ਼ੀ ਦੇ ਖਿਲਾਫ ਕੀਤਾ। ਜਦੋਂ ਫਿਰ ਗੁੰਜਨ ਬਾਰੇ ਪਿਤਾ ਨੂੰ ਪਤਾ ਸੀ ਤਾਂ ਇਹ ਕੰਮ ਕਰਨ ਤੋਂ ਪਹਿਲਾਂ ਉਸਨੇ ਕਈ ਵਾਰ ਸੋਚਣਾ ਸੀ, ਕਿਉਂਕਿ ਜਦੋਂ ਫਿਰ ਇਸ਼ਕ ਦਾ ਭੂਤ ਸਵਾਰ ਹੁੰਦਾ ਤਾਂ ਬੰਦੇ ਨੂੰ ਆਪਣੇ ਚੰਗੇ ਮਾੜੇ ਦੀ ਕੋਈ ਵੀ ਸੁੱਧ-ਬੁੱਧ ਨਹੀਂ ਰਹਿੰਦੀ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।